Gurbani ਦੇ ਵਿੱਚ ਮੰਦਰ ਸ਼ਬਦ ਆਇਆ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਜਿਹੜਾ ਮੰਦਰ ਸ਼ਬਦ ਹੈ ਨਾ, ਇਹ ਬੜਾ ਉੱਚਾ ਤੇ ਬੜਾ ਪਵਿੱਤਰ ਸ਼ਬਦ ਹੈ। ਜਦੋਂ ਮੰਦਰ ਸ਼ਬਦ ਆਉਂਦਾ ਨਾ, ਤਾਂ ਸਾਡੇ ਦਿਮਾਗ ਦੇ ਵਿੱਚ, ਖਿਆਲ ਦੇ ਵਿੱਚ, ਚਿੱਤ ਦੇ ਵਿੱਚ ਇਹ ਆ ਜਾਂਦਾ ਕਿ ਜਿਹੜਾ ਰੱਬ ਹੈ, ਭਗਵਾਨ ਹੈ, ਉਹ ਪਰਮੇਸ਼ਰ ਹੈ, ਉਹ ਮੰਦਰ ਦੇ ਵਿੱਚ ਹੈ। ਹੁਣ ਮੰਦਰ ਜਿਹੜਾ ਸ਼ਬਦ ਬਣਿਆ ਨਾ, ਇਹ ਦੋ ਸ਼ਬਦਾਂ ਦੇ ਸੁਮੇਲ ਤੋਂ ਇੱਕ ਸ਼ਬਦ ਬਣਿਆ, ਮੰਦਰ। ਮੰਦਰ ਦਾ ਅਰਥ ਹੈ ਮਨ ਅੰਦਰ। ਇਹ ਦੋ ਸ਼ਬਦ ਨੇ, ਇੱਕ ਮਨ ਹੈ, ਇੱਕ ਅੰਦਰ ਹੈ। ਫਿਰ ਇਹਨਾਂ ਨੂੰ ਸੁਮੇਲ ਕੀਤਾ ਗਿਆ, ਜੋੜਿਆ ਗਿਆ, ਫਿਰ ਇੱਕ ਸ਼ਬਦ ਬਣਿਆ ਮੰਦਰ। ਭਾਈ ਜਿਹੜਾ ਰੱਬ ਹੈ, ਜਿਹੜਾ ਪਰਮੇਸ਼ਰ ਹੈ, ਜਿਹੜਾ ਭਗਵਾਨ ਹੈ, ਉਹ ਮਨ ਦੇ ਅੰਦਰ ਹੈ। ਮਨ ਦੇ ਅੰਦਰ ਬੈਠੇ ਨੂੰ ਮੰਦਰ ਆਖਿਆ ਗਿਆ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ।